ਦੋਸਤੋ, ਅੱਜ ਦੀ ਕਹਾਣੀ ਉਸ ਵਕਤ ਦੀ ਜਦੋਂ ਸੰਨ ਅਠਾਰਾਂ ਸੌ ਸਤੱਤਰ ਵਿੱਚ ਅੰਗਰੇਜ਼ਾਂ ਨੇ ਸ੍ਰੀ darbarsahib ਅਤੇ ਪਵਿੱਤਰ ਸਰੋਵਰ ਵਾਲੀ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਹਟਾ ਕੇ ਇੱਕ ਚਰਚ ਬਣਾਉਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਸੀ। ਪਰ ਸ੍ਰੀ ਹਰਿਮੰਦਰ ਸਾਹਿਬ ਨੂੰ ਚਰਚ ਬਣਾਉਂਦੇ ਵਕਤ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਵਾਪਰਿਆ ਇੱਕ ਐਸਾ ਅਨੋਖਾ ਚਮਤਕਾਰ, ਜਿਸ ਨੂੰ ਵੇਖ ਕੇ ਚਰਚ ਬਣਾਉਣ ਆਏ ਅੰਗਰੇਜ਼ ਅਫਸਰਾਂ ਦੀਆਂ ਚੀਕਾਂ ਨਿਕਲ ਗਈਆਂ ਸਨ। ਇਹ ਪੂਰਾ ਚਮਤਕਾਰ ਸਾਨੂੰ ਅੱਜ ਵੀ ਸ੍ਰੀ darbarsahib ਅੰਦਰ ਸੋਨੇ ਦੀਆਂ ਪੰਕਤੀਆਂ ਵਿੱਚ ਲਿਖਿਆ ਹੋਇਆ ਦੇਖਣ ਨੂੰ ਮਿਲਦਾ। ਕੀ ਸੀ ਇਹ ਪੂਰਾ ਮਾਮਲਾ? ਕਿਉਂ ਅੰਗਰੇਜ਼ ਸ੍ਰੀ darbarsahib ਨੂੰ ਇੱਕ ਚਰਚ ਬਣਾਉਣਾ ਚਾਹੁੰਦੇ ਸਨ? ਕੌਣ-ਕੌਣ ਸਿੱਖ ਵੀ ਕੌਮ ਨਾਲ ਗੱਦਾਰੀ ਕਰਕੇ ਅੰਗਰੇਜ਼ਾਂ ਦਾ ਸਾਥ ਦੇ ਰਹੇ ਸਨ? ਤੇ ਫਿਰ ਗੁਰੂ ਰਾਮਦਾਸ ਜੀ ਨੇ ਐਸੀ ਕੀ ਕਰਾਮਾਤ ਵਿਖਾਈ ਕਿ ਜਿਸ ਨੂੰ ਦੇਖ ਕੇ ਅੰਗਰੇਜ਼ ਅਧਿਕਾਰੀ ਸ੍ਰੀ darbarsahib ਅੰਦਰੋਂ ਚੀਕਾਂ ਮਾਰਦੇ ਹੋਏ ਬਾਹਰ ਨੂੰ ਭੱਜੇ। ਇਹ ਪੂਰਾ ਵਾਕਿਆ ਤਾਂ ਅੱਜ ਵੀ ਸ੍ਰੀ darbarsahib ਦੇ ਅੰਦਰ ਕਿੱਥੇ ਕੁ ਲਿਖਿਆ ਹੋਇਆ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਨੂੰ ਸੁਣ ਕੇ ਇੱਕ ਵਾਰ ਤੁਹਾਡੇ ਮੂੰਹੋਂ ਵੀ ਵਾਹਿਗੁਰੂ ਸ਼ਬਦ ਨਿਕਲੇਗਾ। ਪਰ ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਦੋਂ ਤੋਂ ਹੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖ ਧਰਮ ਦੀ ਨੀਂਹ ਰੱਖੀ ਹੈ, ਉਸ ਵਕਤ ਤੋਂ ਲੈ ਕੇ ਅੱਜ ਦੇ ਵਰਤਮਾਨ ਸਮੇਂ ਦੇ ਵਿਚਕਾਰ ਲੱਖਾਂ ਲੋਕਾਂ ਨੇ ਸਿੱਖੀ ਨੂੰ ਖਤਮ ਕਰਨ ਦੇ ਯਤਨ ਕੀਤੇ ਤੇ ਅੱਜ ਵੀ ਕਰ ਰਹੇ ਹਨ। ਸਿੱਖ ਧਰਮ ਨੂੰ ਖਤਮ ਕਰਨ ਵਾਲੇ ਕਈ ਆਏ ਤੇ ਕਈ ਗਏ। ਸਿੱਖ ਕੌਮ ਉੱਤੇ ਇੱਕ ਦਿਨ ਐਸਾ ਵੀ ਸੂਰਜ ਚੜ੍ਹਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਵੱਲੋਂ ਇੱਕੋ ਦਿਨ ਵਿੱਚ ਹੀ ਤੀਹ ਹਜ਼ਾਰ ਸਿੱਖਾਂ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਨੂੰ ਅਸੀਂ ਅੱਜ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਦੇ ਹਾਂ। ਉਸ ਵਕਤ ਮੁੱਠੀ ਕੁ ਭਰ ਗਿਣਤੀ ਦੇ ਸਿੱਖ ਹੀ ਦੁਨੀਆ ਵਿੱਚ ਬਾਕੀ ਬਚੇ ਸਨ, ਪਰ ਖਾਲਸਾ ਫਿਰ ਇੱਕ ਵਾਰ ਸੱਜਰਾ ਸ਼ਰੀਕ ਬਣ ਕੇ ਅਬਦਾਲੀ ਨੂੰ ਟੱਕਰਿਆ। ਇਹ ਵੇਖ ਕੇ ਅਬਦਾਲੀ ਹੱਕਾ ਬੱਕਾ ਰਹਿ ਗਿਆ ਤੇ ਆਪਣੇ ਸਿਪਾਹੀਆਂ ਨੂੰ ਪੁੱਛਣ ਲੱਗਾ ਕਿ ਸਿੱਖਾਂ ਵਿੱਚ ਇੰਨੀ ਤਾਕਤ ਕਿੱਥੋਂ ਆ ਜਾਂਦੀ ਹੈ, ਕਿਵੇਂ ਇਹ ਇੱਕ ਇੱਕ ਯੋਧਾ ਸਵਾ ਸਵਾ ਲੱਖ ਦੇ ਭਾਰੀ ਪੈ ਜਾਂਦਾ ਹੈ। ਅਬਦਾਲੀ ਦੇ ਸਿਪਾਹੀ ਉਸ ਨੂੰ ਦੱਸਣ ਲੱਗੇ ਕਿ ਹੇ ਹਜ਼ੂਰ, ਸਿੱਖਾਂ ਦਾ ਅੰਮ੍ਰਿਤਸਰ ਸ਼ਹਿਰ ਵਿੱਚ ਇੱਕ ਆਬੇ ਹਯਾਤ ਹੈ, ਭਾਵ ਕਿ ਇੱਕ ਅੰਮ੍ਰਿਤ ਦਾ ਸਰੋਵਰ ਹੈ, ਜਿੱਥੇ ਇਸ਼ਨਾਨ ਕਰਕੇ ਇੱਕ ਮਰਿਆ ਹੋਇਆ ਸਿੱਖ ਵੀ ਜਿਉਂਦਾ ਹੋ ਉੱਠਦਾ ਹੈ। ਅਬਦਾਲੀ ਇਹ ਸੁਣ ਕੇ ਸਰੋਵਰ ਨੂੰ ਪੂਰਨ ਦਾ ਹੁਕਮ ਕਰਦਾ ਹੈ ਤੇ ਸ੍ਰੀ darbarsahib ਨੂੰ ਢਹਿ ਢੇਰੀ ਕਰਨ ਲਈ ਚੜ੍ਹਾਈ ਕਰ ਦਿੰਦਾ ਹੈ। ਪਰ ਇਸੇ darbarsahib ਦੀ ਇੱਟ ਨੱਕ ਤੇ ਵੱਜਣ ਕਾਰਨ ਹੀ ਅਖੀਰ ਵਿੱਚ ਅਬਦਾਲੀ ਮਾਰਿਆ ਗਿਆ ਸੀ, ਜਦ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਸੇ ਤਰ੍ਹਾਂ ਅਟੱਲ ਰਿਹਾ। ਇਸ ਤੋਂ ਬਾਅਦ ਫਿਰ ਸਮਾਂ ਆਉਂਦਾ ਹੈ ਅੰਗਰੇਜ਼ਾਂ ਦਾ। ਅੰਗਰੇਜ਼ਾਂ ਨੂੰ ਵੀ ਇਹ ਗੱਲ ਜਲਦੀ ਸਮਝ ਆ ਗਈ ਕਿ ਸਿੱਖ ਸਾਡੇ ਵਿਰੁੱਧ ਲੜਨ ਦੀ ਸ਼ਕਤੀ ਸ੍ਰੀ darbarsahib ਅਤੇ ਪਵਿੱਤਰ ਸਰੋਵਰ ਵਿੱਚੋਂ ਲੈਂਦੇ ਹਨ, ਜਿਸ ਕਰਕੇ ਫਿਰ ਅੰਗਰੇਜ਼ ਵੀ ਸਿੱਖਾਂ ਦੀ ਇਸ ਸ਼ਕਤੀ ਦੇ ਪੁੰਜ ਨੂੰ ਖਤਮ ਕਰਨ ਦੀਆਂ ਵਿਉਂਤਾਂ ਘੜਨ ਲੱਗੇ। ਸਮਾਂ ਲੰਘਿਆ ਤਾਂ punjab ਦੇ ਨਾਲ-ਨਾਲ ਅੰਗਰੇਜ਼ਾਂ ਨੇ ਸ੍ਰੀ darbarsahib ਦੇ ਪ੍ਰਬੰਧਾਂ ਉੱਤੇ ਵੀ ਕਬਜ਼ਾ ਕਰ ਲਿਆ।
ਉਹਨਾਂ ਨੇ ਦਰਬਾਰ ਸਾਹਿਬ ਦੇ ਪ੍ਰਬੰਧ ਆਪਣੇ ਲਾਏ ਸ਼ਹਿਰ ਦੇ ਡਿਪਟੀ ਕਮਿਸ਼ਨਰਾਂ ਨੂੰ ਸੌਂਪ ਦਿੱਤੇ। ਇਹਨਾਂ ਡਿਪਟੀ ਕਮਿਸ਼ਨਰਾਂ ਨੇ ਸਿੱਖਾਂ ਵਿੱਚੋਂ ਹੀ ਕੁਝ ਗੱਦਾਰ ਤੇ ਆਪਣੇ ਚਮਚੇ ਲੱਭ ਕੇ ਉਹਨਾਂ ਨੂੰ ਦਰਬਾਰ ਸਾਹਿਬ ਦੇ ਸਰਬਰਾਹ ਨਿਯੁਕਤ ਕੀਤਾ। ਇਹ ਸਰਬਰਾਹ ਸ੍ਰੀ ਦਰਬਾਰ ਸਾਹਿਬ ਦੇ ਸਾਰੇ ਪ੍ਰਬੰਧਾਂ ਦੇ ਜ਼ਿੰਮੇਵਾਰ ਹੁੰਦੇ ਸਨ। ਸਰਕਾਰੀ ਥਾਪੜਾ ਪਿੱਠ ਤੇ ਹੋਣ ਕਰਕੇ ਇਹਨਾਂ ਸਰਬਰਾਹਾਂ ਨੂੰ ਸਿੱਖ ਪੰਥ ਦਾ ਕੋਈ ਡਰ ਡੁੱਕਰ ਨਹੀਂ ਸੀ ਹੁੰਦਾ। ਉਹਨਾਂ ਦਾ ਮੁੱਖ ਕੰਮ ਤਾਂ ਸਿਰਫ ਡਿਪਟੀ ਕਮਿਸ਼ਨਰ ਤੇ ਅੰਗਰੇਜ਼ ਸਰਕਾਰ ਦੀ ਚਾਪਲੂਸੀ ਕਰਕੇ ਉਹਨਾਂ ਨੂੰ ਖੁਸ਼ ਰੱਖਣਾ ਹੁੰਦਾ ਸੀ, ਜਿਸ ਕਰਕੇ ਹੌਲੀ-ਹੌਲੀ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧਾਂ ਵਿੱਚ ਗਿਰਾਵਟ ਆਉਂਦੀ ਗਈ। ਪ੍ਰਬੰਧ ਤਾਂ ਕਮਜ਼ੋਰ ਹੋ ਗਏ, ਪਰ ਅੰਗਰੇਜ਼ ਇਹ ਗੱਲ ਭਲੀ ਭਾਂਤੀ ਸਮਝ ਚੁੱਕੇ ਸਨ ਕਿ ਖਾਲਸਾ ਪੰਥ ਸ੍ਰੀ ਦਰਬਾਰ ਸਾਹਿਬ ਤੋਂ ਸ਼ਕਤੀ ਲੈ ਕੇ ਪਤਾ ਨਹੀਂ ਕਦੋਂ ਸਾਡੇ ਤੇ ਭਾਰੀ ਪੈ ਜਾਵੇਗਾ। ਇਸ ਲਈ ਉਹ ਇਸ ਮਸਲੇ ਨੂੰ ਮੁੱਢ ਤੋਂ ਹੀ ਖਤਮ ਕਰਨ ਦਾ ਫੈਸਲਾ ਕਰਦੇ ਹਨ। ਅੰਗਰੇਜ਼ਾਂ ਨੇ ਵਿਉਂਤ ਬਣਾਈ ਕਿ ਸ੍ਰੀ ਦਰਬਾਰ ਸਾਹਿਬ ਅਤੇ ਪਵਿੱਤਰ ਸਰੋਵਰ ਵਾਲੀ ਥਾਂ ਨਿਲਾਮ ਕਰਕੇ ਸਿੱਖ ਇਤਿਹਾਸ ਵਿੱਚੋਂ ਇਸ ਦਾ ਨਾਮੋ ਨਿਸ਼ਾਨ ਹੀ ਖਤਮ ਕਰ ਦਿੱਤਾ ਜਾਵੇ, ਜਾਂ ਫਿਰ ਇਸ ਥਾਂ ਨੂੰ ਖਰੀਦ ਕੇ ਇੱਥੇ ਇੱਕ ਚਰਚ ਬਣਾ ਦਿੱਤੀ ਜਾਵੇ ਤੇ ਇਸ ਚਰਚ ਨੂੰ ਈਸਾਈ ਧਰਮ ਦੇ ਪ੍ਰਚਾਰ ਦਾ ਸਭ ਤੋਂ ਵੱਡਾ ਕੇਂਦਰ ਬਣਾ ਦਿੱਤਾ ਜਾਵੇ, ਤਾਂ ਜੋ ਕਿਤੇ ਭਵਿੱਖ ਵਿੱਚ ਵੀ ਸਿੱਖ ਇੱਥੇ ਸ੍ਰੀ ਦਰਬਾਰ ਸਾਹਿਬ ਹੋਣ ਦਾ ਦਾਅਵਾ ਹੀ ਨਾ ਕਰ ਸਕਣ। ਦੋਸਤੋ, ਅੱਜ ਅਸੀਂ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਹਾਂ ਤਾਂ ਦਰਸ਼ਨੀ ਡਿਉਢੀ ਰਾਹੀਂ ਦਾਖਲ ਹੋਣ ਤੋਂ ਪਹਿਲਾਂ ਡਿਉਢੀ ਦੇ ਬਾਹਰਵਾਰ ਖੱਬੇ ਪਾਸੇ ਸੋਨੇ ਦੀਆਂ ਪੰਕਤੀਆਂ ਵਿੱਚ ਸਾਨੂੰ ਇੱਕ ਇਬਾਰਤ ਲਿਖੀ ਹੋਈ ਨਜ਼ਰ ਆਉਂਦੀ ਹੈ। ਇਸ ਇਬਾਰਤ ਵਿੱਚ ਲਿਖਿਆ ਹੋਇਆ ਹੈ ਕਿ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੁਦਰਤੀ ਚਮਤਕਾਰ। ਇਸ ਦੇ ਹੇਠਾਂ ਲਿਖਿਆ ਹੋਇਆ ਹੈ ਕਿ ਸਭਨਾਂ ਦੇ ਗਿਆਤ ਲਈ ਦੱਸਿਆ ਜਾਂਦਾ ਹੈ ਕਿ ਤੀਹ ਅਪ੍ਰੈਲ ਅਠਾਰਾਂ ਸੌ ਸਤੱਤਰ ਨੂੰ ਸਵੇਰੇ ਸਾਢੇ ਕੁ ਚਾਰ ਵਜੇ ਇੱਕ ਅਜਬ ਖੇਲ ਵਰਤਿਆ, ਜਦੋਂ ਕੋਈ ਚਾਰ ਸੌ ਪ੍ਰੇਮੀ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਰਤਨ ਦਾ ਆਨੰਦ ਲੈ ਰਹੇ ਸਨ, ਉਦੋਂ ਅਚਨਚੇਤ ਹੀ ਬਿਜਲੀ ਦੀ ਇੱਕ ਲਿਸ਼ਕ ਦਿਖਾਈ ਦਿੱਤੀ। ਉਹ ਇੱਕ ਵੱਡੀ ਰੌਸ਼ਨੀ ਦੀ ਸ਼ਕਲ ਵਿੱਚ ਪਹਾੜ ਦੀ ਬਾਹੀ ਦੇ ਦਰਵਾਜ਼ੇ ਵਿੱਚੋਂ ਅੰਦਰ ਆਈ ਤੇ ਠੀਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਗੋਲਾ ਜਿਹਾ ਬਣ ਕੇ ਫਟ ਗਈ, ਜਿਸ ਨਾਲ ਚਾਨਣ ਹੀ ਚਾਨਣ ਹੋ ਗਿਆ ਤੇ ਫਿਰ ਦੱਖਣੀ ਦਰਵਾਜ਼ੇ ਥਾਣੀ ਇੱਕ ਰੌਸ਼ਨੀ ਦੀ ਲੀਕ ਬਣ ਕੇ ਨਿਕਲ ਗਈ। ਇਸ ਫਟਣ ਸਮੇਂ ਬੜੀ ਹੀ ਭਿਆਨਕ ਅਤੇ ਜ਼ੋਰਦਾਰ ਆਵਾਜ਼ ਆਈ, ਪਰ ਅੰਦਰ ਬੈਠੇ ਕਿਸੇ ਵੀ ਪ੍ਰੇਮੀ, ਇਮਾਰਤ ਜਾਂ ਚੀਜ਼ ਨੂੰ ਕੋਈ ਵੀ ਨੁਕਸਾਨ ਨਾ ਪੁੱਜਾ। ਇਸ ਅਲੌਕਿਕ ਦ੍ਰਿਸ਼ ਨੂੰ ਸਭ ਲੋਕੀ ਸ੍ਰੀ ਗੁਰੂ ਰਾਮਦਾਸ ਜੀ ਦਾ ਕੌਤਕ ਦੱਸ ਰਹੇ ਸਨ। ਦੋਸਤੋ, ਅੱਜ ਜਦੋਂ ਅਸੀਂ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਮੱਥਾ ਟੇਕ ਕੇ ਖੱਬੇ ਪਾਸਿਓਂ ਦਰਵਾਜ਼ੇ ਰਾਹੀਂ ਬਾਹਰ ਨਿਕਲਦੇ ਹਾਂ, ਜਿਸ ਪਾਸੇ ਕੀਰਤਨੀਏ ਸਿੰਘ ਬੈਠੇ ਕੀਰਤਨ ਕਰ ਰਹੇ ਹੁੰਦੇ ਹਨ, ਇਹ ਪਹਾੜ ਦੀ ਬਾਹੀ ਵਾਲਾ ਪਾਸਾ ਹੈ ਤੇ ਦੱਖਣੀ ਦਰਵਾਜ਼ਾ ਇਸ ਦੇ ਬਿਲਕੁਲ ਸਾਹਮਣੇ ਉਲਟ ਪਾਸੇ ਹੈ, ਜਿੱਧਰ ਬੀਬੀਆਂ ਦੇ ਬੈਠਣ ਵਾਲੀ ਥਾਂ ਬਣੀ ਹੋਈ ਹੈ, ਜਿੱਧਰ ਲਾਈਵ ਕੈਮਰੇ ਵਾਲੇ ਖੜ੍ਹੇ ਹੁੰਦੇ ਹਨ। ਇਹ ਚਮਤਕਾਰ ਤੀਹ ਅਪ੍ਰੈਲ ਅਠਾਰਾਂ ਸੌ ਸਤੱਤਰ ਨੂੰ ਸਵੇਰੇ ਸਾਢੇ ਚਾਰ ਵਜੇ ਵਾਪਰਿਆ ਸੀ, ਪਰ ਇਹ ਜੋ ਇਬਾਰਤ ਦਰਸ਼ਨੀ ਡਿਉਢੀ ਉੱਤੇ ਲਿਖੀ ਹੋਈ ਹੈ, ਇਸ ਵਿੱਚ ਸਿਰਫ ਅੱਧੀ ਘਟਨਾ ਦਾ ਜ਼ਿਕਰ ਹੈ। ਪੂਰਾ ਮਾਮਲਾ ਤਾਂ ਸ੍ਰੀ ਦਰਬਾਰ ਸਾਹਿਬ ਨੂੰ ਅੰਗਰੇਜ਼ ਸਰਕਾਰ ਵੱਲੋਂ ਨਿਲਾਮ ਕਰਕੇ ਚਰਚ ਬਣਾਉਣ ਦਾ ਸੀ, ਜਿਸ ਦਾ ਸਬੂਤ ਸਾਨੂੰ ਸ੍ਰੀ ਦਰਬਾਰ ਸਾਹਿਬ ਦੇ ਸਾਬਕਾ ਗ੍ਰੰਥੀ ਗਿਆਨੀ ਕਿਰਪਾਲ ਸਿੰਘ ਦੀ ਕਿਤਾਬ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਇਤਿਹਾਸ ਵਿੱਚ ਮਿਲਦਾ ਹੈ। ਇਸ ਕਿਤਾਬ ਦੇ ਪੰਨਾ ਨੰਬਰ ਤਿੰਨ ਸੌ ਛਿਆਲੀ ਉੱਤੇ ਲਿਖਿਆ ਹੋਇਆ ਹੈ ਕਿ ਸਰਦਾਰ ਸੁੰਦਰ ਸਿੰਘ ਮਜੀਠੀਆ, ਜੋ ਕਿ ਸ੍ਰੀ darbarsahib ਦੇ ਸਰਬਰਾਹ ਹੁੰਦੇ ਸਨ, ਉਹਨਾਂ ਨੇ ਪ੍ਰੋਫੈਸਰ ਸਾਹਿਬ ਸਿੰਘ ਨੂੰ ਇਸ ਘਟਨਾ ਬਾਰੇ ਦੱਸਿਆ ਸੀ। ਪ੍ਰੋਫੈਸਰ ਸਾਹਿਬ ਸਿੰਘ ਨੇ ਵੀ ਆਪਣੀ ਕਿਤਾਬ ਮੇਰੀ ਜੀਵਨ ਕਹਾਣੀ ਦੇ ਪੰਨਾ ਨੰਬਰ ਇੱਕ ਸੌ ਇਕਤਾਲੀ ਬਿਆਲੀ ਉੱਤੇ ਇਸ ਦਾ ਜ਼ਿਕਰ ਕੀਤਾ ਹੋਇਆ ਹੈ। ਪੂਰਾ ਮਾਮਲਾ ਇਹ ਸੀ ਕਿ ਅੰਗਰੇਜ਼ ਸਰਕਾਰ ਨੇ ਸ੍ਰੀ darbarsahib ਅਤੇ ਸਰੋਵਰ ਵਾਲਾ ਥਾਂ ਨਿਲਾਮ ਕਰਕੇ ਉੱਥੇ ਚਰਚ ਬਣਾਉਣ ਦੀ ਵਿਉਂਤ ਬਣਾਈ। ਇਸ ਕੰਮ ਲਈ ਉਹਨਾਂ ਤੀਹ ਅਪ੍ਰੈਲ ਅਠਾਰਾਂ ਸੌ ਸਤੱਤਰ ਈਸਵੀ ਦਾ ਦਿਨ ਚੁਣਿਆ। ਉਸ ਦਿਨ ਬਹੁਤ ਸਾਰੇ ਅੰਗਰੇਜ਼ ਅਫਸਰ ਸ੍ਰੀ darbarsahib ਦੇ ਅੰਦਰ ਬੈਠੇ ਹੋਏ ਸਨ ਜਦੋਂ ਇਹ ਪੂਰਾ ਚਮਤਕਾਰ ਵਾਪਰਿਆ। ਇਹ ਅਨੋਖਾ ਕੌਤਕ ਵੇਖ ਕੇ ਅੰਗਰੇਜ਼ ਅਫਸਰਾਂ ਦੀਆਂ ਭੈ ਭੀਤ ਹੋ ਕੇ ਚੀਕਾਂ ਨਿਕਲ ਗਈਆਂ ਸਨ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਕੁਕਰਮਾਂ ਤੋਂ ਤੋਬਾ ਕੀਤੀ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਅੰਗਰੇਜ਼ ਅਫਸਰਾਂ ਨੇ ਆਪਣੀ ਭੁੱਲ ਬਖਸ਼ਾਉਣ ਲਈ ਸ੍ਰੀ darbarsahib ਵਿੱਚ ਉਸ ਦਿਨ ਖੁੱਲ੍ਹੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਾਈਆਂ ਸਨ। ਸ੍ਰੀ darbarsahib ਦੇ ਪ੍ਰਬੰਧਾਂ ਵਿੱਚ ਆਈ ਗਿਰਾਵਟ ਤੋਂ ਬਾਅਦ ਭਵਿੱਖ ਵਿੱਚ ਅੰਗਰੇਜ਼ ਅਜਿਹੀ ਕੋਈ ਸਕੀਮ ਨਾ ਘੜਨ। ਇਸੇ ਕਰਕੇ ਹੀ ਸਿੱਖ ਕੌਮ ਵਿੱਚ ਸਿੰਘ ਸਭਾ ਲਹਿਰ ਸ਼ੁਰੂ ਹੋਈ ਸੀ ਤੇ ਫਿਰ ਅਕਾਲੀ ਲਹਿਰ ਸ਼ੁਰੂ ਹੋਈ ਤੇ ਫਿਰ ਅਖੀਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਇਸ ਤੋਂ ਬਾਅਦ ਹੀ ਫਿਰ ਸ੍ਰੀ darbarsahib ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਗਿਆ, ਜੋ ਅੱਜ ਤੱਕ ਚੱਲਦਾ ਆ ਰਿਹਾ ਹੈ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੰਗਰੇਜ਼ ਚੁੱਪ ਨਹੀਂ ਸਨ ਬੈਠੇ। ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਬੁੰਗੇ ਵਾਲੀ ਜਗ੍ਹਾ ਤੇ ਅਠਾਰਾਂ ਸੌ ਅੱਸੀ ਦੇ ਵਿੱਚ ਇੱਕ ਚਰਚ ਦੀ ਸ਼ਕਲ ਦੀ ਇਮਾਰਤ ਬਣਾ ਦਿੱਤੀ ਸੀ, ਜਿਸ ਨੂੰ ਸਿੱਖਾਂ ਨੇ ਬਾਅਦ ਵਿੱਚ ਉੱਨੀ ਸੌ ਅਠਤਾਲੀ ਵਿੱਚ ਢਹਿ ਢੇਰੀ ਕੀਤਾ ਸੀ। ਸੋ ਦੋਸਤੋ, ਇਹ ਸੀ ਉਹ ਪੂਰਾ ਘਟਨਾਕ੍ਰਮ ਤੇ ਉਸ ਤੋਂ ਬਾਅਦ ਹੋਇਆ ਸ੍ਰੀ ਗੁਰੂ ਰਾਮਦਾਸ ਜੀ ਦਾ ਚਮਤਕਾਰ, ਜਦੋਂ ਅੰਗਰੇਜ਼ darbarsahib ਵਾਲੀ ਜਗ੍ਹਾ ਤੇ ਇੱਕ ਚਰਚ ਬਣਾਉਣ ਲੱਗੇ ਸਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।